ਜੇਲ੍ਹ ਵੀ ਇਹੀ ਆ, ਕੋਠੀ ਇੱਥੇ ਵੀ ਆ।
ਇਹ ਜੇਲ੍ਹ ਹੈ।
ਓ ਹੋ ਹੋ, ਵਾਹਿਗੁਰੂ, ਧੰਨ ਗੁਰੂ ਨਾਨਕ, ਇਹ ਤਾਂ ਰਹਿ ਗਿਆ ਕੰਮ।
ਆ ਜਾਓ, ਬਾਹਰ ਹੀ ਰੱਖ ਦੋ, ਕੋਈ ਗੱਲ ਨਹੀਂ। ਆ ਜੇਲ੍ਹ ਹੈ।
ਵੀ ਜਾਂ ਤਾਂ ਕੋਈ ਮੂਹਰੇ ਹੋ ਜਾਵੇ।
ਆ ਜਾਓ ਜੀ, ਆ ਜਾਓ, ਕੋਈ ਗੱਲ ਨਹੀਂ।
ਧੰਨ ਹੈ ਸ਼ਹੀਦੋ ਸਿੰਘੋ, ਧੰਨ ਹੈ ਚਰਖੜੀਆਂ ਤੇ ਚੜੇ। ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ। ਹਾਂਜੀ, ਕਾਲੂ ਸ਼ਹੀਦੋ ਸਿੰਘੋ
ਜੇਲ੍ਹ ਹੈ ਇਹ।
ਸ਼ਹੀਦੋ ਸਿੰਘ ਸੱਚੇ ਪਾਤਸ਼ਾਹ, ਸ਼ਹੀਦਾਂ ਸਿੰਘਾਂ ਦਾ ਵਾਹਿਗੁਰੂ ਸ਼ਹੀਦ ਗੁਰੂ ਜਨ ਸਭਾ ਬਖਸ਼ੋ ਨਾਮ ਬਾਣੀ ਦਾ ਸੱਚੇ ਪਾਤਸ਼ਾਹ। ਧੰਨ ਹੈ ਮਹਾਰਾਜ, ਧੰਨ ਹੈ ਸੱਚੇ ਪਾਤਸ਼ਾਹ, ਧੰਨ ਹੈ ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਹੈ ਸ਼ਹੀਦੋ ਸਿੰਘੋ, ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ ਸੱਚੇ ਪਾਤਸ਼ਾਹ, ਧੰਨ ਹੈ ਵਾਹਿਗੁਰੂ, ਵਾਹਿਗੁਰੂ, ਧੰਨ ਹੈ। ਇਹ ਭਾਈ ਚੱਕੀਆਂ ਜਿਹੜੀਆਂ ਪਿਛਲੇ ਪਿਛਲੇ ਬੀਬੀਆਂ ਨੇ ਸਵਾ ਸਵਾ ਮਣਦੇ।